ਅੱਛਾ, ਆਹ ਵਾ ਮੁੰਡਾ।
ਹਾਂ।
ਆ ਵਰਨਾ ਗੱਡੀ ਇਹਦੀ ਆ?
ਹਾਂ, ਵਰਨਾ ਇਹਦੀ ਆ। ਫੋਨ ਤੇ ਕਹੀ ਜਾਂਦਾ, ਕਹਿੰਦਾ ਕੱਲ੍ਹ ਨੂੰ ਤੁਹਾਡਾ ਨੁਕਸਾਨ ਹੋਣਾ।
ਕੱਟ ਕਰਕੇ ਪਾ ਦਿਓ, ਕੱਟ ਕਰਕੇ ਪਾ ਦਿਓ।
ਹੁਣ ਪੁਲਿਸ ਖਲੋਤੀ, ਫੋਨ ਕਰਕੇ ਕਹੀ ਜਾਂਦਾ ਬੰਦਾ।
ਸਾਹਮਣੇ ਉਹ ਧਮਕੀਆਂ ਦੇਣ ਡਿਆ ਵਾ।
ਹਾਂ, ਜ਼ਰੂਰਤ ਹੈ ਇਹਦੇ ਫਿਰ ਹੁਣ ਖਲੋਤੇ ਆ ਫਿਰ ਆਹੋ।
ਅਸੀਂ ਆਪਣੇ 'ਚ ਮਸਤ ਰਹੀਦਾ।
ਬਿਲਕੁਲ, ਬਿਲਕੁਲ।
ਕਿਸੇ ਨਾਲ ਸਾਡਾ ਆਪਣਾ ਕੋਈ ਹੈ ਨਹੀਂ ਇਹੋ ਜਿਹਾ ਵੀ ਦੁਨੀਆ ਜਾ ਰਹੀ ਹੈ ਕਿਤੇ ਬਹਿ ਕੇ ਪਹਿਲਾਂ ਕਿੱਦਾਂ ਦਾ।
ਉਹਦੇ ਵਿਚਾਰਾ ਕੁਝ ਕਹਿੰਦਾ ਹੀ ਨਹੀਂ ਪਿਆ ਸਾਡਾ ਬੰਦਾ।
ਉਹ ਨਹੀਂ ਕੁਝ ਕਹਿੰਦੇ ਆ।
ਉਹਦੇ ਵਿਚਾਰਾ ਕੁਝ ਕਹਿੰਦਾ ਹੀ ਨਹੀਂ ਪਿਆ।
ਪਰ ਮੈਂ ਜ਼ਿਆਦਾ ਡੀਪਲੀ ਨਹੀਂ ਅਸੀਂ ਜਾਂਦੇ। ਬਹਿਣੀ ਖਲੋਣੀ ਉਹੋ ਜਿਹੀ, ਉਹੋ ਜਿਹਿਆਂ ਦੇ ਨਾਲ ਹੀ ਹੈ।
ਬਾਪੂ ਜੀ ਹੋਰਾਂ ਨੇ ਦੱਸਿਆ ਨਾ, ਕਹਿੰਦੇ ਨਸ਼ਾ ਪੱਤੇ ਦੇ।
ਬਹੁਤ ਬਹੁਤ ਇਸੇ ਦੁੱਖੋਂ ਹੀ ਇਹਦੇ ਫਾਦਰ ਸਾਹਿਬ ਇਹਨੂੰ ਛੱਡ ਕੇ ਚਲੇ ਗਏ।
ਤੇ ਨਾਲ ਕੌਣ ਰਹਿੰਦਾ?
ਕਿਹੜੀ ਹੈ ਘਰ ਵਾਲੀ? ਘਰ ਵਾਲੀ ਕੌਣ, ਜਿਹਨੇ ਟੌਪ ਜਿਹਾ ਪਾਇਆ ਵਾ?
ਆਪਣੇ ਗਾਲਾਂ ਕੱਢਦਾ ਰਿਹਾ ਸਾਡੇ ਆਪਣੇ ਪਿਓ ਨੂੰ ਵੀ, ਮਾਂ ਨੂੰ।
ਆਹ ਇਹਦੀ ਵਾਈਫ ਆ ਜਿਹੜੀ ਬਾਹਰ ਆਈ, ਵੇਖਿਓ।
ਪੈਸੇ ਕੱਢ ਕੇ।
ਹਾਂ, ਸ਼ਾਇਦ ਉਹੀ ਲੱਗਦਾ।
ਆ ਵਾਈਫ ਆ ਇਹਦੀ, ਗ੍ਰੀਨ ਸੂਟ ਵਾਲੇ ਜਿਹੜੇ ਬਾਹਰ ਆਏ ਆ?
ਸ਼ਾਇਦ ਹੋ ਸਕਦਾ।
ਕਿ ਕਿਰਾਏਦਾਰ?
ਮੈਂ ਵੇਖਿਆ ਨਹੀਂ।
ਯਾਰ ਬਸ।
ਨਹੀਂ ਵੇਖਿਆ।
ਵੌਇਸ ਨਹੀਂ ਵਿੱਚ ਆਈ, ਵੌਇਸ, ਆਵਾਜ਼ ਤੇ ਨਹੀਂ ਆਈ ਹੋਣੀ ਕੈਮਰਾ।
ਤੁਹਾਡਾ ਕਿੱਥੇ ਹੈ ਮੋਬਾਈਲ?
ਠੀਕ, ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ।
ਕਿੰਨੀ ਕੁ ਲੰਬੀ ਆ?
ਇੱਥੇ ਹੁਣ ਹੋਣੀ ਆ, ਉਹ ਹੋ ਰਹੀ ਹੁਣ, ਹੁਣ ਹੋ ਰਹੀ ਸ਼ੁਰੂ ਏ, ਹੁਣ ਹੋਣੀ ਧੱਕਾ ਮੁੱਕੀ।
ਇੱਥੋਂ ਤੱਕ ਮੇਰੇ ਕੋਲ ਐਸੀ ਕਰਨੀ, ਜਦੋਂ ਬਾਹਰ ਗੱਲਾਂ ਕਰਦੇ ਅੱਗੇ।
ਇਹ
ਇਹ ਕਰਦੇ ਸਫਾਈ ਫਿਰ ਉੱਤੇ। ਵਾਇਰਿੰਗ ਦਾ ਹੋ ਗਿਆ ਕੰਮ
ਸਾਰੀ ਦੁਬਾਰਾ ਹੀ ਕਰਾਇਓ ਭਾਈ।
ਨਹੀਂ ਹੋਣੀ, ਕੋਈ ਨਹੀਂ, ਇੱਥੇ ਕਰ ਲਾਂਗੇ, ਇੱਥੇ ਕਰ ਲਾਂਗੇ।
ਦੁਬਾਰਾ ਭਾਈ ਥੱਲੇ ਵਾਲਾ ਪੋਰਸ਼ਨ ਹੁਣ ਫਿਲਹਾਲ ਸਟਾਰਟ ਕਰਕੇ ਉੱਪਰ ਵਾਲਾ ਅਜੇ ਥੋੜਾ ਡਿਲੇ ਹੋ ਗਿਆ, ਉਹਨੂੰ ਥੋੜਾ ਅਰਮਾਨ ਨਾਲ ਕਰਾਵਾਂਗੇ।
ਆਹੋ, ਉਹਨੇ ਚੁੱਕੀ ਇੱਟ।
ਹੱਦ ਤੋਂ ਵੀ ਵੱਧ ਕੇ ਨੁਕਸਾਨ ਹੋ ਗਿਆ ਜੀ।
ਅੱਛਾ, ਅਗਲਾ ਬੰਦਾ ਪਿਆ ਵਾ।
ਹਾਂ ਹਾਂ।
ਹਾਂ, ਪਿਆ, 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 ਕੋਈ ਗੱਲ ਨਹੀਂ। ਤੇ ਪੱਗ ਕਦੋਂ ਲੱਥੀ ਆ ਫੇਰ?
ਇੱਕ ਮਿੰਟ ਰੁਕੋ, ਰੁਕੋ।
ਨਹੀਂ, ਇੱਥੇ ਸੁੱਟ ਲੈਣਾ ਇਹਨੇ ਥੱਲੇ, ਵੇਖੀ ਉਹਨੂੰ। ਉਹ ਡਿੱਗ ਪਿਆ ਥੱਲੇ।
ਇਹ
ਕੋਈ ਨਹੀਂ ਭਾਈ।
ਯਾਰ, ਬਲਰ ਆਪੇ ਹੋਈ ਜਾਂਦੀ।
ਮੈਂ ਆਇਆ।
ਲੱਥ ਗਈ ਇੱਥੇ ਪੱਗ।
ਹਾਂ, ਉਹਨੂੰ ਮਤਲਬ ਕਿ ਥੱਲਿਓਂ ਚੁੱਕਿਆ। ਹਾਂ, ਠੀਕ ਹੈ, ਠੀਕ ਹੈ, ਲੱਥ ਗਈ, ਲੱਥ ਗਈ।
ਵੀਵਾ ਦੇ ਫੋਨ 'ਚੋਂ ਸਕਰੀਨ ਰਿਕਾਰਡਿੰਗ ਕਰਾ ਲਓ।
ਭਾਜੀ, ਆ ਸਕਰੀਨ ਰਿਕਾਰਡਿੰਗ ਤੁਸੀਂ ਆਪਣੇ ਫੋਨ 'ਚ।
ਮੇਰਾ ਨਾਮ ਤਰਵਿੰਦਰ ਸਿੰਘ ਹੈ ਜੀ। ਮੈਂ ਆਪਣੀ ਮਦਰ ਨਾਲ ਇੱਧਰੋਂ ਗੱਡੀ ਲੈ ਕੇ ਇੱਧਰੋਂ ਆ ਰਿਹਾ ਸੀ ਆਪਣੇ, ਤੇ ਉਹਨੇ ਸੈਂਟਰ 'ਤੇ ਗੱਡੀ ਲਗਾਈ ਸੀ ਇੱਥੇ। ਅਸੀਂ ਦੋ ਵਾਰੀ ਹਾਰਨ ਮਾਰਿਆ ਉਹਨੂੰ ਛੋਟਾ, ਉਹਨੇ ਨਹੀਂ ਸੁਣਿਆ, ਤੇ ਫਿਰ 2 ਮਿੰਟ ਗੱਡੀ ਦੀ ਵੇਟ ਕੀਤੀ ਆਪਾਂ ਨੇ। ਫਿਰ ਮੈਂ ਲੰਬਾ ਹਾਰਨ ਦਿੱਤਾ, ਫਿਰ ਉਹ ਉੱਪਰੋਂ ਥੱਲੇ ਆਇਆ, ਕਹਿੰਦਾ ਉੱਪਰੋਂ ਮੈਂ ਤੈਨੂੰ ਆਵਾਜ਼ਾਂ ਮਾਰਿਆ, ਤੈਨੂੰ ਸੁਣਦਾ ਨਹੀਂ, ਇੱਦਾਂ ਹੀ ਕਿਹਾ ਆਪਣਾ। ਕਾਫੀ ਮਤਲਬ ਉਹਨੇ ਬੋਲਿਆ, ਕਹਿੰਦਾ ਨਹੀਂ ਗੱਡੀ ਪਿੱਛੇ ਕਰਨੀ ਤੇਰੀ ਮੈਂ, ਜੋ ਮਰਜ਼ੀ ਕਰ ਲੈ ਜਾ।
ਗੱਡੀ ਪਾਰ ਕੀਤੀ ਹੋਈ?
ਗੱਡੀ ਪਾਰਕ ਨਹੀਂ ਕੀਤੀ ਸੀ, ਗੱਡੀ ਵਿਚਕਾਰ ਲਾਈ ਸੀ ਜੀ, ਤੇ ਗੱਡੀ ਨੂੰ ਰਸਤਾ ਹੀ ਜਾਣ ਵਾਸਤੇ ਰਸਤਾ ਨਹੀਂ ਕੋਈ ਹੈਗਾ ਸੀ, ਤੇ ਉਹ ਜੇ ਪਿੱਛੇ ਵੀ ਤਿੰਨ ਗੱਡੀਆਂ ਲੱਗੀਆਂ ਸੀ, ਗੱਡੀ ਬੈਕ ਵੀ ਨਹੀਂ ਹੁੰਦੀ ਪਈ ਸੀ। ਤੇ ਆਪਣਾ ਸਾਰਾ ਕੁਝ ਮਤਲਬ ਉਸ ਤੋਂ ਬਾਅਦ ਕੀ ਕਹਿੰਦੇ ਨੇ ਆਪਣਾ ਉਹ ਸਾਰੇ ਇੱਧਰੋਂ ਉੱਧਰੋਂ ਵੇਖ ਕੇ ਉਹ ਉੱਪਰੋਂ ਆਇਆ, ਕਹਿੰਦਾ ਗੱਡੀ ਵੀ ਸਟਾਰਟ ਸੀ ਉਹਦੀ, ਜਾਣ ਕੇ ਮਤਲਬ ਕਿ ਕਿਸੇ ਨੂੰ ਤੰਗ ਕਰਨ ਦੀ ਗੱਲ ਆ ਜੀ। ਮੈਂ ਆਪਣੀ ਮਦਰ ਨਾਲ ਬੈਠਾ, ਮੈਂ ਗੱਡੀ 'ਚ ਬੈਠਾ ਬੈਠਾ ਕਿਹਾ, ਮੈਂ ਕਿਹਾ ਭਾਜੀ ਗੱਡੀ ਕਰ ਲਓ ਸਾਈਡ, ਜਾਂ ਨਹੀਂ ਕਰਦਾ ਜੋ ਮਰਜ਼ੀ ਕਰ ਲੈ। ਕਹਿੰਦਾ, ਮੈਂ ਕਿਹਾ ਯਾਰ ਮੈਂ ਕੀ ਕਰਨਾ? ਮੈਂ ਕਿਹਾ ਤੂੰ ਰਮਾਨ ਨਾਲ ਗੱਲ ਕਰ, ਕਿੱਦਾਂ ਗੱਲ ਕਰਨ ਡਿਆ ਤੂੰ? ਆਪਣਾ ਕਾਫੀ ਬੋਲਿਆ ਇੱਧਰ, ਹਾਂ ਕੀ ਚਾਹੁੰਦਾ ਤੂੰ? ਮੈਂ ਕਿਹਾ ਮੈਂ ਕੀ ਚਾਹੁੰਦਾ ਭਰਾ, ਤੂੰ ਗੱਡੀ ਸਾਈਡ ਕਰ ਲਾ।
ਕੋਈ ਗਲਤ ਸ਼ਬਦਾਵਲੀ ਵੀ ਵਰਤੀ ਗਈ?
ਉਹ ਭਾਜੀ ਗਾਲਾਂ ਵੀ ਕੱਢੀਆਂ, ਉਹ ਬਾਅਦ ਚੋਂ ਕੱਢੀਆਂ ਗਾਲਾਂ। ਪਹਿਲਾਂ ਤੇ ਮੈਂ ਕਿਹਾ ਚੱਲ ਛੱਡ ਯਾਰ, ਗੱਡੀ ਸਾਈਡ ਕਰ ਲਾ ਤੂੰ ਵੀਰ। ਮੈਂ ਫਿਰ ਵੀਰ ਕਿਹਾ ਤਿੰਨ ਵਾਰੀ ਉਹਨੂੰ, ਮੈਂ ਕਿਹਾ ਵੀਰ ਗੱਡੀ ਸਾਈਡ ਕਰ ਲਾ, ਉਤਰ ਕੇ ਕਿਹਾ। ਉਹ ਫਿਰ ਭਾਜੀ ਗਾਂਹ ਗਾਂਹ ਆ ਕੇ ਵਧੀ ਜਾਂਦਾ ਪਿਆ ਲੜਨ ਵਾਸਤੇ ਮੇਰੇ ਨਾਲ ਕਿ ਯਾਰ ਮਤਲਬ ਹਾਂ। ਉਹ ਤੇ ਉੱਥੋਂ ਫਿਰ ਮੇਰੇ ਮਦਰ ਨੇ ਵੀ ਉਹਨਾਂ ਨੂੰ ਬੋਲਿਆ, ਕਹਿੰਦੇ ਮਦਰ ਕਹਿੰਦੇ ਤੂੰ ਮਹੱਲੇ 'ਚ ਰਹਿੰਦਾ ਵਾ, ਤੂੰ ਥੋੜ੍ਹਾ ਵੇਖ ਤੇ ਸਹੀ ਕਮ ਸੇ ਕਮ। ਉਹ ਕਹਿੰਦਾ, ਉਹਨੇ ਫਿਰ ਮਦਰ ਨੂੰ ਵੀ ਗਾਲਾਂ ਕੱਢੀਆਂ ਨਾਲ।
ਕਿਹੜਾ ਇਲਾਕਾ ਵਾ? ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਕੋਈ ਤੁਹਾਡੀ ਕਿਸੇ ਨਾਲ?
ਇਹ ਨਹੀਂ ਜੀ, ਪੁਰਾਣੇ ਅਸੀਂ ਤੇ ਭਾਜੀ ਸਵੇਰ ਤੋਂ ਜਾਂਦੇ ਸ਼ਾਮੀ ਆਉਂਦੇ ਹਾਂ। ਅਸੀਂ ਤੇ ਆਪਣਾ ਆਉਂਦੇ ਨਹੀਂ ਕਿਤੇ, ਜਾਂਦੇ ਨਹੀਂ ਕਿਤੇ ਅਸੀਂ ਤੇ।
ਸਰ, ਉਹਨੇ ਤੁਹਾਡੀ ਦਸਤਾਰ ਵੀ ਉਤਾਰੀ ਹੈ?
ਦਸਤਾਰ ਦੀ ਉਹ ਲੜਦੇ ਆ ਇੱਥੇ ਜਦੋਂ ਗੱਡੀ ਉਤਰਿਆ ਜੀ ਮੈਂ, ਤੇ ਜਦੋਂ ਮੈਨੂੰ ਬੋਲਿਆ ਉਹ, ਜਦੋਂ ਬੋਲਿਆ, ਜਦੋਂ ਉਹਨੇ ਮੈਨੂੰ ਗਾਲ ਕੱਢੀ, ਕਾਫੀ ਬਦਸਲੂਕੀ ਗਾਲ ਕੱਢੀ ਉਹਨੇ ਇੱਥੇ ਜੀ, ਤੇ ਉਹ ਤੋਂ ਭਾਜੀ ਫਿਰ ਮੇਰੇ ਕੋਲ ਨਹੀਂ ਰਿਹਾ ਗਿਆ। ਮੇਰੀ ਮਦਰ ਨੂੰ ਵੀ ਫਿਰ ਬੋਲਿਆ ਉਹਨੇ, ਤੇ ਮੇਰੇ ਕੋਲ ਨਹੀਂ ਆਪਸ 'ਚ ਫਿਰ ਉਹਨੇ ਜੇ ਮੈਨੂੰ ਕੱਢਿਆ, ਮੈਂ ਤਾਂ ਆਪਣਾ ਬਚਾਅ ਕਰਨਾ ਸੀ ਨਾ ਜੀ।
ਕੋਈ ਮਾਲੀ ਨੁਕਸਾਨ ਹੋਇਆ ਹੋਵੇ?
ਮਾਲੀ ਨੁਕਸਾਨ ਚਲੋ ਬਚਾਅ ਵਾ, ਜਿਹੜੀ ਚੈਨ ਚੂਨ ਚਲੋ ਕੋਈ ਡਿੱਗ ਗਈ ਇੱਧਰ ਉੱਧਰ, ਉਹ ਦਿੱਕਤ ਨਹੀਂ ਕੋਈ, ਵੇਖ ਲਾਂਗੇ ਕੀ ਕਰਨਾ ਉਹਦਾ।
ਕੋਈ ਸੱਟ ਪੇਟ ਤਾਂ ਨਹੀਂ ਲੱਗੀ?
ਸੱਟ ਪੇੜ ਹੱਥ 'ਤੇ ਲੱਗੀ ਆ, ਪਰ ਚਲੋ ਵੇਖਦੇ ਆ ਕੀ ਕਰਨਾ ਉਹਦਾ।
ਸਰ, ਪੁਲਿਸ ਮੌਕੇ ਤੇ ਆਈ ਕੀ?
ਪੁਲਿਸ ਮੌਕੇ 'ਤੇ ਆ ਗਈ ਜੀ। ਪੁਲਿਸ ਹੁਣ ਵੇਖੋ ਕੀ ਮਤਲਬ ਗੱਲਬਾਤ ਕਰਨਗੇ ਸਾਰੇ ਉਹਨਾਂ ਨਾਲ, ਉਹ ਘਰੇ ਨਹੀਂ ਹੈਗਾ ਇਸ ਵੇਲੇ ਹਲੇ।
ਸਰ, ਤੁਸੀਂ ਕੀ ਮੰਗ ਕਰਦੇ ਹੋ ਜੀ?
ਭਾਜੀ ਮੰਗ ਇਹੀ ਕਰਦੇ ਆ ਕਿ ਵੇਖੋ ਸ਼ਰੀਫ ਬੰਦੇ ਨਾਲ ਲੜਨਾ ਕਿਹੜੀ ਗੱਲੋਂ? ਉਹ ਅੱਗੇ ਸਾਨੂੰ ਧਮਕੀ ਦਿੰਦਾ ਕਿ ਮੁੰਡੇ ਪਵਾ ਦਿੰਦੇ ਆ, ਇਹ ਕਰਾ ਦੇਣਾ, ਉਹ ਕਰਾ ਦੇਣਾ। ਮਤਲਬ ਉਹਦੀ ਮਤਲਬ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਾਡੇ ਵੱਲੋਂ ਉਹ ਵੀ ਚੰਗਾ, ਅਸੀਂ ਕਿਸੇ ਨੂੰ ਗਲਤ ਨਹੀਂ ਕਹਿੰਦੇ ਕਿ ਯਾਰ ਅਸੀਂ ਨਹੀਂ ਇਹ ਚਾਹੁੰਦੇ ਕਿ ਅਗਲੇ ਨੂੰ ਵੀ ਨੁਕਸਾਨ ਹੋਵੇ। ਅਸੀਂ ਕਹਿੰਦੇ ਬਹਿ ਕੇ ਯਾਰ ਗੱਲ ਖਤਮ ਹੋਵੇ। ਅਸੀਂ ਕਹਿੰਦੇ ਯਾਰ ਅਸੀਂ ਵੀ ਇੱਥੇ ਰਹਿਣਾ, ਸਾਰੀ ਉਮਰ ਇੱਥੇ ਰਹਿਣਾ, ਉਹ ਅਗਲਾ ਵੀ ਇੱਥੇ ਰਹਿੰਦਾ ਵਾ, ਤੇ ਚੰਗਾ ਨਹੀਂ ਲੱਗਦਾ ਇੱਧਰ ਨਾ।
ਤੁਸੀਂ ਕਿਹਾ ਕਿ ਧਮਕੀ ਦਿੱਤੀ ਉਹਨਾਂ ਵੱਲੋਂ,
ਧਮਕੀ ਦਿੱਤੀ ਜੀ ਮੁੰਡੇ ਦੀ ਖਲੋਵੋ ਇੱਥੇ, ਮੈਂ ਮੁੰਡੇ ਲੈ ਕੇ ਆਉਣਾ ਜੀ।
ਜੇ ਕੱਲ ਨੂੰ ਕੋਈ ਜਾਨੀ ਮਾਲੀ ਨੁਕਸਾਨ ਹੋ?
ਤੇ ਜਾਨੀ ਮਾਲੀ ਨੁਕਸਾਨ ਤੇ ਫਿਰ ਭਾਜੀ ਆਪੇ ਹੀ ਹੱਕਦਾਰ ਹੋਣਗੇ ਫਿਰ ਇਹ ਜੋ ਵੀ ਆ। ਸਿੱਧੀ ਜਿਹੀ ਗੱਲ ਹੈ, ਇਹ ਜੋ ਵੀ ਇਹ ਕਰਨਗੇ। ਵੇਖੋ ਗਲੀ 'ਚ ਗੱਡੀ ਲਾਉਣ ਨੂੰ ਪ੍ਰੋਬਲਮ ਆ ਜੀ।
ਇਹਨੂੰ ਮੇਨ
ਗੱਡੀ ਲਾਈ ਤੂੰ ਗੱਡੀ ਸਾਈਡ ਕਰ ਲੈ 10 ਮਿੰਟ ਬਾਅਦ।
ਠੀਕ।
ਗੱਡੀ ਤੋਂ ਲੜ ਕੇ ਭਾਜੀ ਹੱਥੋਂ ਮੁੱਕੀ ਹੋਇਆ, ਉਹ ਤੋਂ ਚੁੱਕ ਕੇ ਉੱਥੇ ਆ ਗਿਆ, ਉੱਥੇ ਮੇਰੀ ਚੈਨ ਚੂਨ ਲਾਹੀ ਇਹਨੇ ਸਾਰੀ ਚੈਨ ਤੇ ਬਾਕੀ ਮਹੱਲੇ ਵਾਲੇ ਨੇ ਫੜਿਆ ਇਹਨੂੰ, ਉੱਧਰੋਂ ਸਾਈਡ ਕੀਤਾ ਉਹਨੂੰ। ਉਹ ਦਸਤਾਰ ਪੌੜੀ ਉੱਥੇ ਲਾਈ ਜੇ ਦਸਤਾਰ ਦਸਤਾਰ ਦੀ ਬੇਅਦਬੀ ਹੋਈ ਆ, ਮਤਲਬ ਹੱਥੋਂ ਪਾਈ ਇੱਥੋਂ ਤੱਕ ਚੱਲ ਗਿਆ।
ਦਸਤਾਰ ਦੀ ਵੀ ਬੇਅਦਬੀ ਹੋਈ ਆ। ਦਸਤਾਰ ਦੀ ਬੇਅਦਬੀ
ਮਤਲਬ ਆ 50 ਮੇਰੇ ਹੱਥ ਵਿੱਚ ਜੇ, 50 ਮੈਂ ਮਸਾਂ ਬਚਾਈ ਆਪਣੀ, ਆਖੋ 50 ਮਸਾਂ ਬਚਾਈ ਜੇ ਆਪਣੀ। ਤੇ ਉਹ ਮਤਲਬ ਕਰ ਕੁਰ ਕੇ ਮਤਲਬ ਕਾਫੀ ਇੱਟਾਂ ਉੱਟਾਂ ਵੜ ਕੇ ਕਹਿੰਦਾ ਖਲੋਵੋ ਇੱਥੇ, ਮੈਂ ਆ ਗਿਆ ਤੁਹਾਡੇ ਕੋਲ ਲੈ ਕੇ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ ਬਾਈ, ਜੋ ਵੀ ਆ ਇਹਦਾ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਸੀਂ ਨਹੀਂ ਚਾਹੁੰਦੇ, ਅਸੀਂ ਕਹਿੰਦੇ ਯਾਰ ਸਹੀ ਤਰੀਕੇ ਨਾਲ ਹਰ ਕੋਈ ਗਲੀ ਮੁਹੱਲੇ 'ਚ ਰਹਿੰਦਾ ਵਾ, ਅਸੀਂ ਨਹੀਂ ਲੜਦੇ ਨਹੀਂ ਕਿਸੇ ਨਾਲ। ਗਲੀ ਮੁਹੱਲੇ 'ਚ ਹਰ ਕਿਸੇ ਨੂੰ ਆਪਣੇ ਸਾਈਡ 'ਤੇ ਗੱਡੀ ਲਾਵੇ, ਹਰ ਕਿਸੇ ਨੂੰ ਤੰਗੀ ਨਾ ਹੋਵੇ ਗੱਡੀ ਨਿਕਲਣ ਲੱਗੇ। ਕਾਰਵਾਈ ਕੀਤੀ ਜਾਵੇ ਜੋ ਵੀ ਆ ਭਾਜੀ, ਅਸੀਂ ਕਾਨੂੰਨੀ ਕਾਰਵਾਈ ਕੀਤੀ, ਗੱਡੀ ਲਾ ਸਾਈਡ ਲੱਗੇ, ਮਤਲਬ ਵੀ ਸਿਆਣੇ ਬਿਆਣੇ ਉਹਨਾਂ ਨੂੰ ਕੁਝ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੁੰਦਾ ਬਾਊ ਜੀ?
ਠੀਕ ਹੈ।
ਪੁੱਛੋ, ਕਿਹੜੀ ਗੱਲ ਪੁੱਛ ਲਿਓ।
ਕੀ ਨਾਮ ਤੁਹਾਡਾ?
ਮੇਰਾ ਨਾਮ ਮਾਸਟਰ ਸੁਰਜੀਤ ਸਿੰਘ।
ਇਸੇ ਇਲਾਕੇ ਦੇ ਰਹਿਣ ਵਾਲੇ ਹੋ?
ਮੈਂ ਪੁਰਾਣਾ, ਮੈਂ ਕਿਹਾ ਇੱਥੇ ਜੰਮਪਲ ਮੈਂ।
ਕੀ ਗੱਲ ਕੀ ਹੋਈ ਇੱਥੇ ਜਿਹੜੀ ਲੜਾਈ?
ਗੱਲ ਚਲੋ ਮੈਨੂੰ ਤਾਂ ਬਾਅਦ 'ਚ ਪਤਾ ਲੱਗਾ ਇਸ ਗੱਲ ਦਾ ਵੀ ਚਲੋ ਇਹਨੇ ਕਾਰ ਲੰਘਾਉਣ ਤੋਂ ਇਗਨੋਰ ਕੀਤਾ ਤੇ ਚਲੋ ਇਸ ਗੱਲ ਤੇ ਹੱਥੋਂ ਪਾਈ ਵੀ ਹੋਇਆ, ਗਾਲਾਂ ਕੱਢੀਆਂ, ਪੱਗ ਲਾਹੀ ਉਹਦੀ ਤੇ ਇਹ ਆਪ ਨਸ਼ਈ ਇੱਕ ਨੰਬਰ ਦਾ ਹੈ। ਮਾਂ ਪਿਓ ਇਹਦਾ ਇਹਨੂੰ ਛੱਡ ਕੇ ਭੱਜ ਗਿਆ।
ਜਿਹਦੇ ਵੱਲੋਂ ਪੱਗ ਲਾਹੀ ਗਈ ਹੈ?
ਹਾਂ, ਜਿਸ ਬੰਦੇ ਨੇ ਪੱਗ ਲਾਹੀ ਹੈ।
ਕੀ ਨਾਮ ਕੀ ਉਹਦਾ?
ਉਹ ਮੈਂ ਨਾਂ ਨਹੀਂ ਪਤਾ, ਅਸੀਂ ਨਿੱਜਰ ਡੇਅਰੀ ਉਹਨੂੰ ਕਹਿੰਦੇ ਆ।
ਸਰ, ਤੁਸੀਂ
ਨਿੱਜਰ ਡੇਅਰੀ ਵਾਲਾ ਕਹਿੰਦੇ ਆ। ਹਾਂਜੀ।
ਸਰ, ਤੁਸੀਂ ਦੋਨੋਂ ਪਰਿਵਾਰਾਂ ਨੂੰ ਜਾਣਦੇ ਹੋ?
ਹਾਂਜੀ।
ਦੋਨੋਂ ਪਰਿਵਾਰਾਂ ਨੂੰ ਜਾਣਦੇ ਹੋ ਤੁਸੀਂ?
ਮੈਂ ਦੋਵਾਂ ਪਰਿਵਾਰਾਂ ਨੂੰ ਜਾਣਦਾ ਹਾਂ, ਚੰਗੀ ਤਰ੍ਹਾਂ ਜਾਣਦਾ, ਇਹੋ ਜਿਹੀ ਕੋਈ ਗੱਲ ਨਹੀਂ। ਹਾਂਜੀ, ਮੇਰਾ ਭਤੀਜਾ ਉਹ, ਇਸ ਕਰਕੇ ਇਹੋ ਜਿਹੀ ਕੋਈ ਗੱਲ ਨਹੀਂ, ਉਹਨੇ ਦੱਸਿਆ ਹੀ ਲੇਟ ਹੈ।
ਬੜਾ ਸਮੈਕੀਆ ਦੱਸੋ ਨਾ।
ਪਰ ਜਿਸ ਤਰੀਕੇ ਨਾਲ
ਸਮੈਕੀਆ ਨਸ਼ਾ ਕਰਦਾ ਜਿਹਨੇ ਜਿਹੜਾ
ਨਸ਼ਾ ਦੱਸਤਾ, ਮੈਂ ਤਾਂ ਕਿਹਾ ਵੀ ਨਸ਼ਾ ਇੱਕ ਨੰਬਰ ਦਾ ਕਰਦਾ, ਨਸ਼ਾ ਕਰ ਨਸ਼ੇ ਤੋਂ ਡਰ ਕੇ ਮਾਂ ਪਿਓ ਇਹ ਛੱਡ ਕੇ ਇਹਨੂੰ ਚਲ ਗਿਆ ਦੂਰ, ਹੋਰ ਕਿਤੇ ਕੋਠੀ ਬਣਾ ਲਈ ਹੈ।
ਜੋ ਲੱਗਦਾ ਬਣਦੀ ਕਾਰਵਾਈ ਹੋਣੀ ਚਾਹੀਦੀ ਪੁਲਿਸ ਵੱਲੋਂ?
ਹਾਂਜੀ।
ਜੋ ਲੱਗਦਾ ਬਣਦੀ ਕਾਰਵਾਈ ਹੋਣੀ ਚਾਹੀਦੀ?
ਮੈਂ ਬਣਦੀ ਕੀ ਕਰਦੇ, ਮੈਂ ਨਾ ਵੱਧ ਤੋਂ ਵੱਧ ਕਾਰਵਾਈ ਕਰਨੀ ਚਾਹੀਦੀ ਆ। ਇਹੋ ਜਿਹਾ ਬੰਦਾ ਇੱਕ ਤੇ ਕਾਨੂੰਨ ਹੱਥ 'ਚ ਲੈਂਦਾ, ਕਾਰ ਵਿੱਚ ਸੜਕ ਤੇ ਖਿਲਾਰਦਾ ਕਿਉਂ? ਚਲੋ ਸਾਈਡ ਤੇ ਲਾ ਲੇ, ਰਿਕੁਐਸਟ ਕਰ ਸਕਦਾ, ਭਾਜੀ ਮੈਂ ਆ ਰਿਹਾ 2 ਮਿੰਟ ਤੇ ਤੂੰ ਹੁਣੇ ਕਰ ਦੇਣਾ ਬਸ। ਗੱਲ ਤੇ ਇੰਨੀ ਹੈ ਤੇ ਜਦੋਂ ਆਖਿਆ ਇੱਕ ਗਲਤ ਹੈ।
ਤੇ ਦੱਸੋ, ਤੁਸੀਂ ਪਹੁੰਚੇ ਹੋ ਅੱਜ ਇੱਥੇ?
ਜੀ, Doctor Jaswinder Sohal, Human Rights Chairman Punjab. ਮੈਂ ਜੀ ਅੱਜ ਇੱਥੇ ਮੈਨੂੰ ਹੁਣੇ ਖਬਰ ਮਿਲੀ ਕਿ ਇੱਥੇ ਇੱਕ ਨੌਜਵਾਨ, ਦੋ ਨੌਜਵਾਨ ਜਿਨ੍ਹਾਂ ਦੀ ਇੱਕ ਕਾਰ ਦੇ ਕਰਕੇ ਕੋਈ ਆਪਸੀ ਇਹਨਾਂ ਦਾ ਝਗੜਾ ਹੋਇਆ, ਜਿਹਨੂੰ ਅਸੀਂ ਪ੍ਰਵੋਕਿੰਗ ਵੀ ਕਹਿ ਸਕਦੇ ਹਾਂ। ਦੋ ਗੱਡੀਆਂ ਖੜ੍ਹੀਆਂ, ਇੱਕ ਦੇ ਵਿੱਚ ਉਸਦੇ ਮਾਤਾ ਜੀ ਸੀ ਲੜਕੇ ਦੇ ਨਾਲ ਔਰ ਇੱਕ ਲੜਕਾ ਦੂਸਰਾ ਜਿਹੜੇ ਆਪਣੇ ਘਰ ਦੇ ਬਾਹਰ ਉਹਦੀ ਗੱਡੀ ਲੱਗੀ ਹੈ। ਉਸ ਲੜਾਈ ਝਗੜੇ ਦੇ ਵਿੱਚ ਜੋ ਹੈ ਕਿ ਇਹਨਾਂ ਨੌਜਵਾਨਾਂ ਨੇ ਇੱਕ ਦੂਸਰੇ ਨਾਲ ਲੜਦਿਆਂ ਹੋਇਆਂ ਇੱਕ ਨੌਜਵਾਨ ਨੇ ਦੂਸਰੇ ਦੀ ਪੱਗ ਲਾਹ ਦਿੱਤੀ। ਹੁਣ ਮਸਲਾ ਇੱਥੇ ਟਰਬਨ ਦਾ ਬਣਿਆ ਹੋਇਆ ਹੈ ਕਿ ਦਸਤਾਰ ਕਿ ਗੁਰੂ ਮਹਾਰਾਜ ਜੀ ਦੀ ਦਿੱਤੀ ਹੋਈ ਬੜੀ ਵੱਡੀ ਬਖਸ਼ ਹੈਗੀ ਹੈ, ਇਸ ਦੇ ਉੱਤੇ ਹੱਥ ਪਾਉਣਾ ਸਰਾਸਰ ਗਲਤ ਹੈ, ਜਿਸ ਚੀਜ਼ ਦੀ ਮੈਂ ਵੀ ਨਿੰਦਿਆ ਕਰਦੀ ਹਾਂ ਕਿ ਪੱਗ ਨੂੰ ਹੱਥ ਲਾਉਣਾ ਇਹ ਕਿਸੇ ਦਾ ਵੀ ਫਰਜ਼ ਨਹੀਂ ਬਣਦਾ, ਕਿਉਂਕਿ ਇਹ ਸਿੱਖ ਕੌਮ ਦੇ ਲਈ ਬੜੀ ਵੱਡੀ ਚੀਜ਼ ਹੈ। ਸੋ ਪੁਲਿਸ ਆਈ ਹੈ ਇੱਥੇ, ਇਹਨਾਂ ਨੇ ਕੰਪਲੇਂਟ ਕੀਤੀ ਹੈ, ਪੁਲਿਸ ਨਾਲ ਗੱਲ ਹੋ ਚੁੱਕੀ ਹੈ। ਅਸੀਂ ਵੀ ਉਹਨਾਂ ਨੂੰ ਨੋਟਿਸ ਕੀਤਾ ਹੈ ਕਿ ਸਾਨੂੰ ਸਵੇਰ ਤੱਕ ਇਸ ਚੀਜ਼ ਦੀ ਖਬਰ ਦਿੱਤੀ ਜਾਵੇ ਕਿ ਜੇਕਰ ਉਹ ਨੌਜਵਾਨ ਜਿਸਨੇ ਇਸ ਦੀ ਪੱਗ ਨੂੰ ਹੱਥ ਲਗਾਇਆ ਹੈ, ਜੇ ਉਸ ਦੀ ਗਲਤੀ ਪਾਈ ਜਾਂਦੀ ਹੈ ਤਾਂ ਉਸ ਦੇ ਕੋਲ ਰਿਟਨ ਦੇ ਵਿੱਚ ਮਾਫੀ ਮੰਗਵਾਈ ਜਾਵੇ ਕਿ ਦਸਤਾਰ ਨੂੰ ਹੱਥ ਪਾਉਣਾ ਸਰਾਸਰ ਇਹ ਬੇਅਦਬੀ ਹੈ ਇੱਕ ਪੱਗ ਦੀ, ਦਸਤਾਰ ਦੀ। ਸੋ ਇਸ ਦੇ ਲਈ ਉਹ ਹੱਕਦਾਰ ਹੈ ਮਾਫੀ ਮੰਗਣ ਦਾ। ਤੇ ਸੋ ਹੁਣ ਪੁਲਿਸ ਆਪਣੀ ਕਾਰਵਾਈ ਕਰੇਗੀ। ਜੋ ਇਹਨਾਂ ਦੇ ਲਾਗੇ CCTV cameras footage ਹੈ, ਉਹ ਪੁਲਿਸ ਨੇ ਲੈ ਲਈ ਹੈ, ਜਿਸ ਦੇ ਵਿੱਚ ਦਿਖ ਰਿਹਾ ਕਿ ਉਸ ਨੌਜਵਾਨ ਨੇ ਪਹਿਲੇ ਇੱਟ ਚੁੱਕੀ ਹੈ ਇਸ ਲੜਕੇ ਨੂੰ ਮਾਰਨ ਲਈ ਜਿਹਦੀ ਟਰਬਨ ਲੱਥੀ ਹੈ, ਔਰ ਉਸ ਤੋਂ ਬਾਅਦ ਇਹਨਾਂ ਦਾ ਆਪਸ 'ਚ ਜੋ ਝਗੜਾ ਹੋਇਆ, ਉਹ ਸਾਰਾ ਕੁਝ ਕੈਮਰੇ ਦੇ ਵਿੱਚ ਹੈਗਾ।
ਤੁਹਾਡੀ ਵੀ ਗੱਲਬਾਤ ਹੋਈ ਹੈ ਪ੍ਰਸ਼ਾਸਨ ਕੀ ਯਕੀਨ ਦਵਾਇਆ ਗਿਆ?
ਜੀ। ਜੀ, ਪ੍ਰਸ਼ਾਸਨ ਨੇ ਇਹੀ ਕਿਹਾ ਹੈ ਕਿ ਸਾਨੂੰ ਸਿਰਫ ਅੱਜ ਦਾ ਰਾਤ ਦਾ ਟਾਈਮ ਦਿੱਤਾ ਜਾਵੇ, ਅਸੀਂ ਸਵੇਰੇ, ਅਗਰ ਇਹ ਲੜਕਾ ਖੁਦ ਆ ਕੇ ਪੇਸ਼ ਨਹੀਂ ਹੁੰਦਾ, ਅਸੀਂ ਇਹਨਾਂ ਦੇ ਘਰ ਸਵੇਰੇ ਹੀ ਆਵਾਂਗੇ ਔਰ ਸਵੇਰੇ ਇਹਨਾਂ ਨੂੰ ਲੈ ਕੇ ਇਸ ਮਸਲੇ ਦਾ ਹੱਲ ਕੱਢਾਂਗੇ। ਜੇਕਰ ਉਸ ਦੀ ਗਲਤੀ ਪਾਈ ਜਾਂਦੀ ਹੈ ਤਾਂ ਬਿਲਕੁਲ ਉਹ ਰਿਟਨ ਦੇ ਵਿੱਚ ਇਹਨਾਂ ਕੋਲੇ ਮਾਫੀ ਮੰਗਣ ਦਾ ਹੱਕਦਾਰ ਬਣਦਾ ਹੈ, ਕਿਉਂਕਿ ਗੱਲ ਮਸਲਾ ਇੱਥੇ ਟਰਬਨ ਦਾ ਹੈ ਜੀ।
ਤੇ ਇਲਾਕਾ ਦੱਸੋ, ਕੀ ਗੱਲ ਹੋਈ ਹੈ?
ਮੇਰਾ ਨਾਮ ਬੇਟਾ ਸ਼ਸ਼ੀ ਹੈ। ਉਹ ਮੈਂ ਆਪਣੇ ਬੇਟੇ ਦੇ ਨਾਲ ਜਾ ਰਹੀ ਸੀਗੀ। ਕੋਈ ਗੱਲ ਨਹੀਂ ਹੋਈ, ਰਸਤੇ 'ਚ ਉਹਦੀ ਗੱਡੀ ਖੜੀ ਸੀ ਤੇ ਉਸ ਦੋ ਬੇਟੇ ਨੇ ਹਾਰਨ ਮਾਰੇ ਕਿ ਗੱਡੀ ਪਿੱਛੇ ਕਰਨ ਲਈ, ਤੇ ਅੱਗੋਂ ਆਕੜ ਕੇ ਕਹਿੰਦਾ, ਤੂੰ ਹਾਰਨ ਕੀ ਕਰਨ ਨੂੰ ਮਾਰੇ? ਮੈਂ ਉਹਨੂੰ ਬੜੇ ਪਿਆਰ ਨਾਲ ਸਮਝਾਇਆ ਕਿ ਬੇਟਾ ਦੇਖ, ਅਸੀਂ ਇੱਕੋ ਜਗ੍ਹਾ ਤੇ ਰਹਿ ਰਹੇ ਹਾਂ, ਅੱਛਾ ਨਹੀਂ ਲੱਗਦਾ ਇਸ ਤਰ੍ਹਾਂ। ਤੇ ਕਹਿੰਦਾ, ਕਰ ਲੈ ਜੋ ਕਰਨਾ ਹੀ ਇਹ, ਮੈਂ ਤੇ ਇੱਥੇ ਖੜਾ। ਮੈਨੂੰ ਇੰਨਾ ਰੂਡ ਬੋਲਿਆ, ਗੰਦੀ ਲੈਂਗੁਏਜ ਬੋਲਿਆ ਮੇਰੇ ਨਾਲ ਬਹੁਤ ਜ਼ਿਆਦਾ। ਇਹ ਮੇਰੇ ਬੇਟੇ ਨੂੰ ਧਮਕੀ ਲਾ ਕੇ ਗਿਆ।
ਗਾਲਾਂ ਵੀ ਕੱਢੀਆਂ?
ਗਾਲਾਂ ਬਹੁਤ ਕੱਢੀਆਂ ਨੇ, ਮੈਨੂੰ ਵੀ ਗਾਲਾਂ ਕੱਢੀਆਂ ਨੇ, ਇੱਕ ਦੋ ਗੰਦੀਆਂ ਗਾਲਾਂ ਕੱਢੀਆਂ ਨੇ ਬਹੁਤ ਜ਼ਿਆਦਾ, ਮੈਂ ਦੱਸ ਨਹੀਂ ਸਕਦੀ ਤੁਹਾਨੂੰ। ਬਹੁਤ ਗੰਦ ਬੋਲਿਆ ਇਸ ਬੱਚੇ ਨੇ।
ਹੱਥੋਂ ਪਾਈ ਵੀ ਹੋਏ ਮੁੰਡੇ ਦੇ?
ਹੱਥੋਂ ਪਾਈ ਹੋਇਆ, ਉਹਦੀ ਚੇਨ ਉਤਾਰ ਦਿੱਤੀ ਇਹਨੇ, ਪੱਗ ਲਾਹਤੀ ਮੇਰੇ ਬੇਟੇ ਦੀ ਇਹਨੇ। ਹਾਂ, ਇਹਨੇ ਪੱਗ ਲਾਹਤੀ ਉਹਦੀ। ਤੇ ਉਸ ਤੋਂ ਬਾਅਦ ਕਹਿੰਦਾ, ਖਲੋਵੋ 5 ਮਿੰਟ, ਮੈਂ ਆਨਾ ਜਰਾ, ਰੁਕ ਜਾਓ ਜਰਾ। ਫਿਰ ਗੱਡੀ ਲੈ ਕੇ ਆਪਣੀ ਭੱਜ ਗਿਆ, ਸਾਨੂੰ ਨਹੀਂ ਪਤਾ। ਪੱਥਰ ਵੀ ਫੜਿਆ, ਮਹੱਲੇ ਦੇ ਲੋਕਾਂ ਨੇ ਛੁਡਾਇਆ, ਨਹੀਂ ਤੇ ਮੇਰੇ ਬੇਟੇ ਦਾ ਸਿਰ ਪਾੜ ਦੇਣਾ ਸੀ ਇਹਨੇ ਫੜ ਕੇ।
ਪਹੁੰਚੀ ਮੌਕੇ ਤੇ, ਕੀ ਅਪੀਲ ਕਰਦੇ ਹੋ ਪ੍ਰਸ਼ਾਸਨ?
ਹਾਂਜੀ, ਉਹ ਤੇ ਕਰਨਗੇ ਜੋ ਬਣਦੀ ਕਾਰਵਾਈ ਅਸੀਂ ਨਸ਼ਈਆਂ ਤੇ ਕਰਨੀ ਚਾਹੀਦੀ ਹੈ। ਸਾਰੇ ਲੋਕ ਦੁਖੀ ਹੈਗੇ ਇਹਦੇ ਕੋਲ। ਹਾਂ, ਪਿਸਤੌਲ ਵੀ ਹੁੰਦੀ ਕਹਿੰਦੇ ਉਹਦੇ ਕੋਲ, ਉਹਦੀ ਗੱਡੀ 'ਚ ਰੱਖੀ ਹੁੰਦੀ ਉਹਨੇ ਆਪਣੇ ਕੋਲ।
ਠੀਕ ਹੈ। ਪਹੁੰਚੇ ਹੋ ਇੱਥੇ, ਕੀ ਮਾਮਲਾ ਹੋਇਆ, ਕੀ
ਸੀ ਇਹਨਾਂ ਦਾ ਗੱਡੀ ਲਾਉਣ ਤੋਂ ਦੋਵਾਂ ਧਿਰਾਂ ਦਾ ਝਗੜਾ ਹੋਇਆ ਵਾ ਜੀ। ਮੌਕੇ ਤੇ ਆਏ ਆ, ਤਸਦੀਕ ਕਰਕੇ ਜਿਹੜੀ ਵੀ ਕਾਰਵਾਈ ਹੋਊਗੀ, ਕਾਰਵਾਈ ਕੀਤੀ ਜਾਊਗੀ।
ਗੱਲ ਕੀ ਹੋਈ ਹੈ ਸਰ?
ਗੱਡੀ ਲਾਉਣ ਤੋਂ ਆਪਸ ਵਿੱਚ ਇਹਨਾਂ ਦਾ ਕੋਈ ਮਾਮੂਲੀ ਤਕਰਾਰ ਹੋਇਆ ਵਾ ਜੀ। ਦਰਖਾਸਤ ਦੇਣ ਵਾਸਤੇ ਥਾਣੇ ਗਏ ਸੀ ਜੀ, ਨਾਲ ਆਏ ਆ, ਮੌਕੇ ਤੇ ਪਹੁੰਚ ਗਏ ਆ ਜੀ। ਤਸਦੀਕ ਕਰਕੇ ਜਿਹੜੀ ਵੀ ਗੱਲ ਹੋਊਗੀ ਮੌਕੇ ਤੇ ਕਰਾਂਗੇ।
ਦਸਤਾਰ ਵੀ ਲਾਹੀ ਹੈ ਜੀ ਮੁੰਡੇ ਦੀ?
ਉਹਦੇ ਬਾਰੇ ਤਸਦੀਕ ਕਰ ਲੈਂਦੇ ਆ ਜੀ, ਤਸਦੀਕ ਕਰਕੇ ਜੋ ਵੀ ਕਾਰਵਾਈ ਹੋਊਗੀ।
ਕੋਈ ਸੀਸੀਟੀਵੀ ਕੈਮਰੇ ਲੱਗੇ ਕਿਤੇ ਜੀ?
ਚੈੱਕ ਕਰ ਲੈਂਦੇ ਹੁਣੇ ਜੀ ਉਹਦੀ ਜੋ ਵੀ
ਕਾਰਵਾਈ?
ਸਰ, ਜਿਹੜਾ ਵੀ ਦੋਸ਼ੀ ਹੋਏਗਾ ਤੇ
ਕਾਰਵਾਈ ਬਣਦੀ ਕਾਰਵਾਈ ਕੀਤੀ ਜਾਊਗੀ ਜੀ ਬਣਦੀ।
ਠੀਕ। ਸਰ, ਉਹਨਾਂ ਵੱਲੋਂ ਕਿਹਾ ਗਿਆ ਗਾਲਾਂ ਗੁਲਾਂ ਵੀ ਕੱਢੀਆਂ ਗਈਆਂ।
ਸਰ, ਤਸਦੀਕ ਕਰਕੇ ਸਾਰੇ ਜੋ ਵੀ ਕਾਰਵਾਈ ਬਣੂਗੀ ਕਰਾਂਗੇ।
ਮਦਰ ਦੇ ਹੱਥੀਂ ਪਿਆ ਗਾਲਾਂ?
ਸਰ, ਮਦਰ ਦੇ ਹੱਥੀਂ ਵਗੈਰਾ ਦਾ?
ਸਰ, ਮੌਕੇ ਤੇ ਆ ਗਏ ਆ, ਤਸਦੀਕ ਕਰਕੇ ਜਿਹੜੀ ਵੀ ਕਾਰਵਾਈ ਹੈਗੀ ਕਰਾਂਗੇ।
India Crime News, जुल्म के खिलाफ जंग। आप देख रहे हैं India Crime News.